ਲੁਧਿਆਣਾ ਤੋਂ ਸੀਨੀਅਰ ਭਾਜਪਾ ਦੇ ਆਗੂ ਅਤੇ ਸਾਬਕਾ ਸਿਹਤ ਮੰਤਰੀ ਦੇ ਪੋਤੇ ਅਮਿਤ ਗੁਸਾਈ ਨੂੰ 28 ਮਾਰਚ ਨੂੰ ਪਾਕਿਸਤਾਨ ਦੇ ਨੰਬਰ ਤੋਂ ਜਾਨ ਤੋਂ ਮਾਰਨ ਦੀ ਧਮਕੀ ਮਿਲੀ ਸੀ, ਜਿਸ ਦੇ ਚਲਦਿਆਂ ਉਹਨਾਂ ਨੇ ਇਸ ਸੰਬੰਧੀ ਜੁਆਇੰਟ ਕਮਿਸ਼ਨਰ ਨੂੰ ਸ਼ਿਕਾਇਤ ਵੀ ਦਿੱਤੀ ਸੀ, ਪਰ ਬਾਵਜੂਦ ਇਸ ਦੇ ਆਰੋਪੀਆਂ ਨੂੰ ਫੜਿਆ ਜਾਵੇ, ਪੁਲਿਸ ਨੇ ਇਸ ਮਾਮਲੇ ਦੇ ਵਿੱਚ ਮਾਮਲਾ ਦਰਜ ਕਰ ਜਿੱਥੇ ਜਾਂਚ ਸ਼ੁਰੂ ਕਰ ਦਿੱਤੀ ਤਾਂ ਉੱਥੇ ਹੀ ਅਮਿਤ ਗੁਸਾਈ ਨੇ ਪੁਲਿਸ ਤੇ ਹੀ ਸਵਾਲ ਖੜ੍ਹੇ ਕਰ ਦਿੱਤੇ ਨੇ ਅਤੇ ਕਿਹਾ ਕਿ ਉਹਨਾਂ ਨੂੰ ਇਸ ਵਿੱਚ ਕੋਈ ਵੀ ਇਨਸਾਫ ਨਹੀਂ ਮਿਲ ਰਿਹਾ ਅਤੇ ਕਿਹਾ ਕਿ ਨਾ ਹੀ ਹਲੇ ਤੱਕ ਕੋਈ ਦੋਸ਼ੀ ਗ੍ਰਿਫਤਾਰ ਹੋਏ ਤੇ ਨਾ ਹੀ ਉਹਨਾਂ ਪਾਸੋਂ ਕੋਈ ਵੀ ਮੁੱਢਲੀ ਪੁੱਛ ਪੜਤਾਲ ਕੀਤੀ ਗਈ ਹੈ।
ਮੇਰੇ ਵੀਰ, ਮੇਰਾ ਨਾਮ ਅਮਿਤ ਗੁਸਾਈ ਹੈ। ਮੈਂ ਪ੍ਰਵਕਤਾ ਪੰਜਾਬ ਭਾਜਪਾ ਦਾ ਹੈਗਾ ਵਾਂ ਤੇ ਆਪਣੇ ਸ੍ਰੀ ਸਤਪਾਲ ਗੁਸਾਈ ਜੀ, ਜਿਹੜੇ ਸਾਬਕਾ ਸਿਹਤ ਮੰਤਰੀ ਸੀ, ਉਹਨਾਂ ਦਾ ਗ੍ਰੈਂਡਸਨ ਆ। ਮੈਨੂੰ ਇੱਕ 28 ਮਾਰਚ ਨੂੰ ਸਵੇਰੇ 10:49 ਤੇ ਇੱਕ ਫੋਨ ਆਉਂਦਾ, WhatsApp ਕਾਲ ਆਉਂਦੀ ਹੈ, ਜਿਹੜਾ ਕਿ ਪਾਕਿਸਤਾਨ ਦਾ ਨੰਬਰ ਹੁੰਦਾ ਵੈ। ਔਰ ਮੈਨੂੰ ਉਹ ਫੋਨ ਪਹਿਲੇ ਉਹ 16 ਸੈਕਿੰਡ ਦੀ ਕਾਲ ਆਉਂਦੀ ਹੈ, ਉਸ ਤੋਂ ਬਾਅਦ ਫਿਰ ਮੈਨੂੰ 1 ਮਿੰਟ ਦੀ ਕਾਲ ਆਉਂਦੀ ਹੈ। ਔਰ ਕਾਲ ਕਰਕੇ ਉਹ ਮੈਨੂੰ ਮੇਰਾ ਨਾਮ ਕਨਫਰਮ ਕਰਕੇ, ਮੇਰੇ ਬਾਊ ਜੀ ਦਾ ਨਾਮ ਜ਼ਿਕਰ ਕਰਕੇ, ਉਸ ਤੋਂ ਬਾਅਦ ਫੈਮਿਲੀ ਨੂੰ ਮੈਨੂੰ ਜਾਨ ਤੋਂ ਮਾਰਨ ਦੀ ਧਮਕੀ ਦਿੰਦਾ ਹੈ। ਤੇ ਉਸ ਤੋਂ ਬਾਅਦ ਜਦੋਂ ਮੈਂ ਕੋਈ ਰਿਐਕਟ ਕਰਦਾ, ਉਹ ਫੋਨ ਨੂੰ ਬੰਦ ਕਰ ਦਿੰਦਾ ਹੈ। ਉਸ ਤੋਂ ਬਾਅਦ ਮੈਂ ਉਸੇ ਟਾਈਮ ਇਮੀਡੀਏਟਲੀ ਇਹ ਐਪਲੀਕੇਸ਼ਨ ਲਿਖਵਾ ਕੇ ਮੈਂ ਆਪਣਾ ਜਿਹੜੇ ਜੁਆਇੰਟ ਸੀਪੀ ਹੈ ਤੇਜਾ ਜੀ, ਉਹਨਾਂ ਕੋਲ ਚਲੇ ਗਿਆ ਤੇ ਉਹਨਾਂ ਨੇ ਜਿਹੜਾ ਐਪਲੀਕੇਸ਼ਨ ਨੂੰ ਬਾਈ ਨੇਮ ਮਾਰਕ ਕੀਤਾ, ACP central ਜਿਹੜੇ ਆਰਿਸ਼ੀ ਜੈਨ ਜੀ ਹੈਗੇ ਆ, ਉਹਨਾਂ ਨੂੰ ਮਾਰਕ ਕੀਤਾ ਤੇ ਉਹਨਾਂ ਨੇ ਬਹੁਤ ਵਧੀਆ ਅਟੈਂਡ ਕਰਕੇ ਮੈਨੂੰ ਉਹ ਆਪਣਾ ਇਸ ਦੀ ਤਫਤੀਸ਼ ਦਾ ਔਰ ਬੰਦਾ ਟਰੇਸ ਕਰਨ ਦਾ ਮੈਨੂੰ ਉਹਨਾਂ ਨੇ ਆਸ਼ਵਾਸਨ ਦਿੱਤਾ। ਲੇਕਿਨ 10 ਅਪ੍ਰੈਲ ਨੂੰ ਬੰਦਾ ਤਾਂ ਟਰੇਸ ਨਹੀਂ ਹੋਇਆ, ਲੇਕਿਨ ਉਹਨਾਂ ਨੇ 10 ਅਪ੍ਰੈਲ ਨੂੰ ਮੈਨੂੰ ਇੱਕ DDR 506 section ਦੇ ਵਿੱਚ ਕੱਟ ਕੇ ਮੈਨੂੰ ਪਕੜਾ ਦਿੱਤੀ। ਔਰ ਉਸ ਦਿਨ ਤੋਂ ਲੈ ਕੇ ਅੱਜ ਤੱਕ ਮੈਂ ਇਸ ਗੱਲ ਦਾ ਇੰਤਜ਼ਾਰ ਕਰਦਾ ਰਿਹਾ, ਸ਼ਾਇਦ ਕੋਈ ਮਤਲਬ ਪੁਲਿਸ ਆਪਣੀ ਰੂਟੀਨ ਦਾ ਜਾਂ ਕੋਈ ਇਨਕੁਆਰੀ ਦੇ ਵਿੱਚ ਕੋਈ ਬੰਦਾ ਟਰੇਸ ਆਊਟ ਕਰ ਲੇਗੀ, ਲੇਕਿਨ ਹਜੇ ਤੱਕ ਕੁਝ ਨਹੀਂ ਹੋਇਆ। ਤੇ ਫਿਰ ਐਟ the and ਮੈਂ ਫਿਰ ਆਪਣਾ ਇਸ ਨੂੰ ਜੋ ਹੈ ਮੀਡੀਆ ਦੇ ਵਿੱਚ ਇਸ ਨੂੰ ਕੀਤਾ।
ਅੱਛਾ ਸਰ, ਤੁਹਾਨੂੰ ਕਿੰਨੀ ਵਾਰ ਕਾਲ ਆ ਜਿਹੜੀ ਆ ਚੁੱਕੀ ਪਾਕਿਸਤਾਨ ਨੰਬਰ ਤੋਂ?
ਬਾਊ ਜੀ ਦੇ ਜਾਣ ਤੋਂ ਬਾਅਦ 2020 ਚ ਬਾਊ ਜੀ ਚਲੇ ਗਏ ਸੀਗੇ, ਉਹਨਾਂ ਦੇ ਜਾਣ ਤੋਂ ਬਾਅਦ ਪਹਿਲੀ ਵਾਰੀ ਸਾਨੂੰ ਥ੍ਰੈਟ ਆਈ ਹੈ, ਮੈਨੂੰ ਫਸਟ ਟਾਈਮ ਆਈ ਹੈ।
ਕਿਹੜੀ ਕਿਹੜੀ ਤਰੀਕ ਤੁਹਾਨੂੰ ਕਾਲ ਆਈ ਹੈ?
ਮੈਨੂੰ 28 ਮਾਰਚ ਨੂੰ।
28 ਮਾਰਚ ਨੂੰ। ਅੱਛਾ, ਕੀ ਤੁਹਾਡੇ ਕੋਲ ਮੰਗ ਕੀ ਕੀਤੀ ਜਾਂਦੀ ਸੀ? ਪੈਸੇ ਦੀ ਮੰਗ ਕੀਤੀ ਜਾਂਦੀ ਸੀ ਜਾਂ ਮਾਰਨ ਦੀ ਧਮਕੀ?
ਨਹੀਂ ਨਹੀਂ, ਪੈਸੇ ਦੀ ਤਾਂ ਨਹੀਂ ਕੋਈ ਮੰਗ ਕੀਤੀ ਕੋਈ ਇਹੋ ਜਿਹੀ ਨਹੀਂ, ਮਾਰਨ ਦੀ ਧਮਕੀ ਦਿੱਤੀ ਸਿਰਫ।
ਕੋਈ ਕਾਰਨ ਤੁਸੀਂ ਪੁੱਛਿਆ ਹੋਵੇ ਜਾਂ ਕੀ ਕਾਰਨ ਹੈ?
ਮੈਂ ਇਸ ਤੋਂ ਪਹਿਲੇ ਮੈਂ ਕੁਛ ਉਹਨੂੰ ਬੋਲਦਾ, 1 ਮਿੰਟ ਦੀ ਕਾਲ ਦੇ ਵਿੱਚ ਹੀ ਉਹਨੇ ਆਪਣੀ ਗੱਲ ਕਹਿ ਕੇ, ਮੈਂ ਉਹਦੀ ਗੱਲ ਸੁਣੀ। ਪਹਿਲੇ ਤਾਂ ਮੈਂ ਇਹ ਸਮਝਣ ਦੀ ਕੋਸ਼ਿਸ਼ ਕੀਤੀ ਕਿ ਕੌਣ ਹੈਗਾ, ਕੀ ਕੀ ਕਿੱਥੋਂ ਬੋਲ ਰਿਹਾ, ਜਿਹੜਾ ਕਿ ਮੈਂ ਜਦੋਂ ਕੁਝ ਪੁੱਛਣ ਦੀ ਕੋਸ਼ਿਸ਼ ਕੀਤੀ, ਉਹਨੇ ਫੋਨ ਰੱਖ ਦਿੱਤਾ, ਸਿਰਫ ਆਪਣੀ ਗੱਲ ਰੱਖ ਕੇ।
ਹੂੰ। ਅੱਛਾ, ਆਪਣੇ। ਅੱਛਾ, ਜਿਵੇਂ 20-25 ਦਿਨ ਤੋਂ ਪਲੱਸ ਦਾ ਟਾਈਮ ਜਿਹੜਾ ਹੋ ਗਿਆ ਤੇ ਹੁਣ ਤੱਕ ਕਾਰਵਾਈ ਨਹੀਂ, ਤੁਸੀਂ ਪੁਲਿਸ ਅਧਿਕਾਰੀ ਨਾਲ ਕੋਈ ਗੱਲਬਾਤ, ਕੀ ਕਿਹਾ ਗਿਆ ਉਹਨਾਂ ਤੁਹਾਨੂੰ?
ਜੀ। ਨਹੀਂ, ਮੇਰੀ ਉਸ ਤੋਂ ਬਾਅਦ ਮੈਂ ਦੋ ਤਿੰਨ ਵਾਰੀ ਆਪਣੇ ਮਿਲਿਆ ਸੀਗਾ ਜੁਆਇੰਟ ਸੀਪੀ ਨੂੰ ਤੇ ਆਪਣਾ ACP madam ਦੇ ਵੀ ਮੈਂ ਸੰਪਰਕ 'ਚ ਹੈਗਾ ਵਾਂ, ਲੇਕਿਨ ਹਜੇ ਤੱਕ ਕੋਈ ਮਤਲਬ ਕੋਈ ਰਿਜ਼ਲਟ ਨਿਕਲਿਆ ਨਹੀਂ।
ਹੂੰ। ਅੱਛਾ, ਤੁਹਾਨੂੰ ਕੰਟੀਨਿਊਸਲੀ ਕਾਲ ਆਉਂਦੀ ਸੀ ਤੁਹਾਨੂੰ?
ਨਹੀਂ, ਮੈਨੂੰ ਫਸਟ ਟਾਈਮ ਆਈ ਸੀਗੀ।
ਫਸਟ ਟਾਈਮ 28 ਮਾਰਚ ਨੂੰ?
ਜੀ।
28 ਮਾਰਚ ਨੂੰ ਪਹਿਲੀ ਕਾਲ ਆਈ ਤੁਹਾਨੂੰ?
ਜੀ।
ਅੱਛਾ, ਜਦੋਂ ਕਾਲ ਦੇ ਵਿੱਚ ਕੋਈ ਹੋਰ ਤੁਹਾਡੇ ਪਰਿਵਾਰ ਦੇ ਕਿਸੇ ਨੂੰ ਕਾਲ ਆਈ ਸੀ ਦੌਰਾਨ ਕੋਈ?
ਨਹੀਂ, ਹੋਰ ਕਿਸੇ ਨੂੰ ਫੈਮਿਲੀ 'ਚ ਨਹੀਂ ਆਈ, ਮੈਨੂੰ ਹੀ ਆਈ ਸੀਗੀ ਜੀ।
ਅੱਛਾ।
ਫੈਮਿਲੀ ਦੇ ਵਿੱਚ ਮੇਰੇ ਫਾਦਰ ਸਾਹਿਬ ਹੈ ਜਾਂ ਮੇਰੇ
ਤੁਹਾਨੂੰ ਕੀ ਕੀ ਲੱਗਦਾ ਕੀ ਹੈ? ਕਿਉਂ ਤੁਸੀਂ ਕਹਿੰਦੇ ਪੈਸੇ ਦੀ ਵੀ ਕੋਈ ਗੱਲ ਨਹੀਂ ਹੋਈ, ਕੋਈ ਨਾ ਕੋਈ
ਸਮਝ ਨਹੀਂ ਆਈ ਬ੍ਰਦਰ ਮੈਨੂੰ, ਮਤਲਬ ਇਹ ਚੀਜ਼ਾਂ ਦਾ ਮੈਨੂੰ ਪਹਿਲੀ ਵਾਰੀ ਆਈ ਹੈ। ਮੈਨੂੰ ਮੈਨੂੰ ਕਹਿੰਦਾ ਜੀ ਅਮਿਤ ਗੁਸਾਈ ਬੋਲਦਾ?
ਉਹਨੇ ਤੁਹਾਨੂੰ ਕਿਹਾ ਕੀ ਸੀ ਕਾਲ ਦੇ ਵਿੱਚ?
ਮੈਂ ਕਿਹਾ ਹਾਂਜੀ। ਕਹਿੰਦਾ ਜੀ ਗੁਸਾਈ ਦਾ ਪੋਤਾ ਮੈਂ? ਮੈਂ ਕਿਹਾ ਹਾਂਜੀ। ਕਹਿੰਦਾ ਤੇਰਾ ਬੇਟਾ ਕਿੱਥੇ ਹੈ? ਜਦੋਂ ਉਹਨੇ ਬੇਟੇ ਦਾ ਨਾਂ ਲਿੱਤਾ, ਮੈਂ ਅੱਗੋਂ ਥੋੜਾ ਜਿਹਾ ਸ਼ੌਕ ਹੋ ਗਿਆ ਕਿ ਯਾਰ ਇਹ ਕੀ ਗੱਲ, ਮਤਲਬ ਫਿਰ ਮੈਂ ਉਹਨੂੰ ਥੋੜਾ ਜਿਹਾ ਪੰਜਾਬੀ 'ਚ ਪੁੱਛਿਆ, ਤੂੰ ਕੌਣ ਬੋਲਦਾ?
ਸ਼ੌਕ ਹੋ ਗਿਆ।
ਕਹਿੰਦਾ ਫਿਰ ਮੈਂ ਤੈਨੂੰ ਜਾਨ ਤੋਂ ਮਾਰ ਦਵਾਂ ਤੈਨੂੰ। ਬਸ ਮੈਂ ਇਸ ਤੋਂ ਪਹਿਲੇ ਮੈਂ ਵੀ ਕੁਝ ਰਿਐਕਟ ਕਰਦਾ, ਉਹਨੇ 1 ਮਿੰਟ ਦੇ ਵਿੱਚ ਹੀ ਫੋਨ ਰੱਖ ਦਿੱਤਾ।
ਮਤਲਬ ਜਾਨ ਤੋਂ ਮਾਰਨ ਦੀ ਧਮਕੀ ਦਿੱਤੀ?
ਜੀ। ਆਪਣੇ ਆਪ ਨੂੰ ਸੀਆਈਡੀ ਦਾ ਮੁਲਾਜ਼ਮ ਹਰਜੀਤ ਸਿੰਘ ਕਹਿੰਦਾ ਸੀਗਾ।
ਉਹ ਬੰਦਾ?
ਜੀ।
ਅੱਛਾ, ਨੰਬਰ ਪਾਕਿਸਤਾਨ ਦਾ?
ਜੀ, ਨੰਬਰ ਪਾਕਿਸਤਾਨ ਦਾ ਸੀਗਾ। ਪਹਿਲੇ ਉਸਨੇ ਸੀਆਈਡੀ ਦਾ ਮੁਲਾਜ਼ਮ ਹਰਜੀਤ ਸਿੰਘ ਕਹਿ ਕੇ ਫੋਨ ਕੀਤਾ ਔਰ ਜਦੋਂ ਗੱਲਬਾਤ ਕਰਕੇ ਮੈਂ ਜ਼ਿਆਦਾ ਵਿਸਤਾਰ 'ਚ ਜਾਣ ਦੀ ਕੋਸ਼ਿਸ਼ ਕੀਤੀ ਤੇ ਉਹਨੇ ਆਪਣੀ ਗੱਲ ਰੱਖ ਕੇ ਮੇਰੇ ਰਿਐਕਸ਼ਨ ਤੋਂ ਪਹਿਲੇ ਹੀ ਉਹਨੇ ਫੋਨ ਰੱਖ ਦਿੱਤਾ।
ਤੁਸੀਂ ਹੁਣ ਕੀ ਮੰਗ ਕਰਦੇ ਹੋ?
ਮੈਂ ਤੇ ਇਹੀ ਬ੍ਰਦਰ ਕਹੂੰਗਾ ਕਿ ਪੁਲਿਸ ਇਸ ਦੀ ਗਹਿਰਾਈ 'ਚ ਜਾਵੇ ਔਰ ਬੰਦਾ ਟਰੇਸ ਕਰੇ, ਆਪਾਂ ਤੇ ਇਹੀ ਚਾਹਾਂਗੇ।
ਮਤਲਬ 28 ਮਾਰਚ ਤੋਂ ਬਾਅਦ, ਉਸ ਤੋਂ ਬਾਅਦ ਤੁਹਾਨੂੰ ਕੋਈ ਕਾਲ ਨਹੀਂ?
ਨਹੀਂ, ਕੋਈ ਗੱਲ।